ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਬਈ ਤਾਜ਼ੀਆਂ ਸੂਈਆਂ ਵੀਆਂ ਨੇ ਤੇ ਇੱਕ ਬਾਈ ਕੋਲੇ ਤੋਕੜ ਗੱਬਣ ਮੱਝ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ ਬਾਈ, ਫਾਰਮ 'ਚ ਬਣਾਉਣ ਲੱਗਿਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਗਸੀਰ ਸਿੰਘ ਵੀਰੇ, ਪਿੰਡ ਬੱਲੋ, ਡਿਸਟ੍ਰਿਕਟ ਬਠਿੰਡਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਚੌਰ ਹੈਗਾ, ਬਦਿਆਲਾ ਆ ਗਿਆ ਤੇ ਤਪਾ ਮੰਡੀ ਆ ਗਿਆ।
ਹੂੰ ਓਕੇ। ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਪੰਤਾਲੀ ਅੱਸੀ ਸੱਤ ਛਿਆਹਠ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਸੂਈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਅੱਜ ਦਸ ਦਿਨ ਹੋ ਗਏ ਬਾਈ ਸੂਈ ਨੂੰ।
ਬੱਚਾ ਕੀ ਆ ਮਗਰ?
ਬੱਚਾ ਬੱਸਾ ਬਾਈ, ਉਹ ਬੈਠਾ।
ਬੱਚਾ ਮਗਰ ਬੱਚਾ ਬਾਈ ਆ ਬੈਠਾ, ਠੀਕ ਆ। ਤੇ ਦੁੱਧ ਕਿੰਨਾ ਹੁਣ ਚੋਣ ਵਾਲਾ ਨੈਟ?
ਦੁੱਧ ਇਸ ਟਾਈਮ ਬਾਈ ਚੋਣ ਵਾਲਾ ਵੀਹ ਲੀਟਰ ਤਿਆਰ ਆ ਜਾਣਾ।
ਵੀਹ ਲੀਟਰ ਦੁੱਧ ਤਿਆਰ, ਆਪਾਂ ਇਹ ਦੋ ਡੰਗ ਚੋ ਕੇ ਲੈ ਜਾਣਾ ਬਾਈ।
ਹਾਂ ਬਾਈ, ਭਾਵੇਂ ਦੋ ਡੰਗ ਚੋਲੇ ਦੇ ਥੱਲੇ।
ਠੀਕ ਆ। ਚਵਾਈ ਚੋਈ ਕਿਵੇਂ ਆ?
ਚਵਾਈ ਚੂਈ ਜਮਾ ਇੱਕ ਨੰਬਰ ਆ ਬਾਈ, ਆਪਣੇ ਕੋਲੇ ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਆਪਣਾ।
ਮਸ਼ੀਨ? ਓਕੇ ਬਾਈ, ਮਸ਼ੀਨ ਨਾਲ ਚਵਾਈ ਹੁੰਦੀ ਹੈ ਜੀ?
ਹਾਂ ਹਾਂ ਬਾਈ, ਮਸ਼ੀਨ ਨਾਲ ਕਰਦੇ, ਹੱਥੀ ਵੀ ਚੋਲੇ ਨੇ, ਮਸ਼ੀਨ ਨਾਲ ਵੀ ਚੋਲੇ ਨੇ।
ਠੀਕ ਠੀਕ ਆ ਬਾਈ, ਜਿਵੇਂ ਮਰਜ਼ੀ ਚੋਲਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਹੱਥੀ ਚੋਲਾ ਚਾਹੇ ਮਸ਼ੀਨ ਨਾਲ ਚੋਲਾ।
ਹਾਂ
ਇੱਕ ਨੰਬਰ ਥਣ ਲੱਗਿਆ ਲੈ, ਨਾੜਾਂ ਨੂੜਾਂ ਦੇਖੋ ਫੁੱਲ ਚੰਗੀਆਂ, ਦੁੱਧ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ। ਖੋਲੀ ਬਾਈ ਤੋਰੀ। ਫੁੱਲ ਕੱਦ, ਫੁੱਲ ਬਰੀਡ, ਢਾਂਚਾ ਕਮਾਲ ਦਾ, ਥਣ ਇੱਕ ਨੰਬਰ ਆ, ਪੂਰਾ ਪੰਡ ਵਾਲਾ ਲੇਵਾ ਲੱਗਿਆ। ਬਾਕੀ ਤੋਰ ਕੇ ਦਿਖਾਣੇ ਲੈ। ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਕੱਦ ਬੈੱਡ ਬਰੀਡ ਥਣ ਇੱਕ ਨੰਬਰ ਲੱਗਿਆ।
ਉਹ ਗੱਡੀ ਚੌਂਤੀ ਪੈਂਤੀ ਲੀਟਰ ਦੁੱਧ ਦੇਊ ਬਾਈ।
ਓਕੇ ਬਾਈ,
ਪਿਛਲੇ ਸੂਏ ਆਪਾਂ ਚੌਂਤੀ ਪੈਂਤੀ ਲੀਟਰ ਚੋਇਆ ਦਾ।
ਕੀ ਮੁੱਲ ਆ ਬਾਈ? ਜਾਇਜ਼
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ?
ਹਾਂ, ਮੁੱਲ ਆਪਣਾ ਜਾਇਜ਼ ਹੋਊ, ਲੈਣ ਦੇਣ ਵਾਲੀ ਗੱਲ।
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਿਆ ਅੱਜ ਪੰਦਰਾਂ ਦਿਨ ਹੋ ਗਏ ਉਹਨੂੰ ਸੂਈ ਨੂੰ ਬਾਈ।
ਬੱਚਾ ਕੀ ਆ ਮਗਰ?
ਬੱਚੇ ਦੇ ਮਾਰ ਬੱਚੀ ਆ ਬਾਈ।
ਬੱਚੀ ਆ ਬਾਈ। ਦੁੱਧ ਕਿੰਨਾ ਤਿਆਰ ਆ ਚੋਣ ਵਾਲਾ?
ਹਾਂ, ਦੁੱਧ ਇਹ ਵੇਲੇ ਇਸ ਟਾਈਮ ਬਾਈ ਉੱਨੀ ਲੀਟਰ ਜਮਾ ਡੱਬੇ ਮਰਵਾ ਦਾਂਗੇ।
ਠੀਕ ਆ ਬਾਈ, ਉੱਨੀ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਕੇ ਲੈ ਜਾਓ ਤਾਂ ਵੀ ਕੋਈ ਚੱਕਰ ਨਹੀਂ।
ਇਹਨੂੰ ਖੋਲ ਦੇ ਰਮਨ।
ਜਰਸੀ ਬਰੀਡ ਚ ਆ ਗਈ ਹੈ ਨਾ ਜੇ?
ਹਾਂ ਬਾਈ, ਇਹ ਜਰਸੀ ਦਾ ਫੈਟ ਵੀ ਇਹਦੀ ਵਧੀਆ ਆਉਂਦੀ ਆ।
ਹਾਂ, ਥਣ ਹੀ ਬੜਾ ਚੰਗਾ ਲੱਗਿਆ ਨਾ ਕਰਮ ਵਾਲੇ ਨੂੰ।
ਥਣ ਤਾਂ ਬਾਈ ਮੱਝ ਵਾਲਾ ਥਾਣਾ, ਥਣ ਬਹੁਤ ਚੰਗਾ ਲੱਗਾ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਬਾਈ ਕਹਿੰਦਾ ਇੱਕ ਨੰਬਰ ਹੈ, ਬਰੀਡ ਇੱਕ ਨੰਬਰ ਹੈ, ਕੱਦ ਚੰਗਾ ਗਾ।
ਚਵਾਈ ਚੂਈ ਜਮਾ ਇੱਕ ਨੰਬਰ ਆ ਬਾਈ। ਹਾਂ, ਬਹੁਤ ਵਧੀਆ ਚਵਾਈ ਆ, ਮਗਰ ਵੀ ਬੱਚੀ ਆ ਇਹਦੇ।
ਬਾਕੀ ਤੋਰਾ ਚੈੱਕ ਕਰ ਲਿਓ, ਫੇਸ ਦੀ ਬਿਊਟੀ ਦੇਖੋ ਬਾਈ, ਪੂਰੀ ਪਲੀ ਵੀ ਆ, ਜਾਨ ਵਾਲੀ ਬੈੜ ਆ ਕਿ ਨਹੀਂ ਬਾਈ?
ਹਾਂ ਬਾਈ, ਪੂਰੀ ਜਾਨ ਵਾਲੀ ਵਧੀਆ।
ਮੱਝ ਨਾਲ ਦਾ ਦੁੱਧ ਦੇਣਾ ਜਮਾ ਫੈਂਟ ਫੁੰਟ ਫੁੱਲ ਸਹੀ ਆ ਬਾਈ।
ਬਸ ਜਿਹੀ ਜੀ ਮੱਝ ਹੋਈ ਜਿਹੀ ਜਾ ਹੋਏ ਇੱਕ ਬਰਾਬਰ ਹੀ ਆ।
ਮੁੱਲ
ਹਾਂ, ਚਵਾਈ ਵੀ ਮੱਝ ਵਾਲੀ ਆ, ਥਣ ਥੁਣ ਵੀ ਵਧੀਆ ਹੋਣਾ।
ਮੁੱਲ ਫੋਨ ਤੇ ਹੋ ਜਾ।
ਹਾਂ ਬਾਈ, ਮੁੱਲ ਫੋਨ ਤੇ ਕਰਾਂਗੇ ਇਹਦਾ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਮੁੱਲ ਫੋਨ ਤੇ ਹੋ ਜੂ।
ਮੁੱਲ ਜਾਇਜ਼ ਹੀ ਹੋਊ ਆਪਣਾ ਲੈਣ ਦੇਣ ਵਾਲਾ।
ਠੀਕ।
ਬੰਦ ਬਾਈ, ਬੰਦ। ਅੱਗੇ ਵੀਰੇ ਮੱਝ ਕਿਹੜਾ ਸੂਆ ਸੂਈ ਵੀ ਹੈ?
ਇੱਕ ਇਹ ਮੱਝ ਦਿਖਾ ਦੇ ਬਈ। ਇਹ ਬਈ ਦੂਜਾ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ।
ਕਿੰਨੇ ਟਾਈਮ ਦੀ?
ਇਹ ਛੇ ਮਹੀਨੇ ਦੀ ਗੱਭਣ ਆ, ਚਾਰ ਚਾਰ ਕਿਲੋ ਦੁੱਧ ਇਸ ਟਾਈਮ ਇੱਕ ਟਾਈਮ ਦਿੰਦੀ ਹੈ।
ਹੂੰ ਤੇ ਮਿਲਦੀ ਕਾਹਦੇ ਤੇ ਆ ਬਾਈ?
ਮਿਲਦੀ ਚਾਰ ਤੇ ਆ। ਹਾਂ, ਇੱਕ ਟਾਈਮ ਮਿਲਦੀ ਹੈ, ਚਾਰ ਕਿਲੋ ਦੁੱਧ ਹੈ ਇਹਦੇ।
ਚਾਟ ਤੇ ਮਿਲ ਜਾਣੀ। ਠੀਕ ਆ ਬਾਈ। ਭਾਂ ਦੀ ਬਾਈ ਚਵਾਈ ਕਰਕੇ ਲੈ ਜਾਓ, ਇੱਕ ਡੰਗ ਮਿਲਦੀ ਆ।
ਤੀਜੇ ਵਾਸਤੇ ਗੱਭਣ ਆ ਇਹ।
ਸੁਬਾਹ ਮਿਲਦੀ ਆ ਕਿ ਸ਼ਾਮ ਨੂੰ ਵੀਰੇ?
ਸ਼ਾਮ ਨੂੰ ਬਾਈ, ਸ਼ਾਮ ਨੂੰ।
ਸ਼ਾਮ ਨੂੰ। ਖੋਲੀ ਮੜੀ ਤੋਰ ਦੀ। ਤੋਕੜ ਗੱਬਣ ਚੈੱਕ ਕਰਵਾਈ ਵੀ ਆ ਬਾਈ?
ਚੈੱਕ ਬਾਈ, ਹਾਂ, ਚੈੱਕ ਪਾ।
ਬਾਈ ਦੀ ਕਰਵਾਈ ਵੀ ਆ, ਜਿਹੜਾ ਭਰਾ ਖਰੀਦੂਗਾ ਉਹਦੀ ਚੈੱਕ ਜ਼ਰੂਰ ਕਰਵਾ ਲਿਓ ਬਾਈ। ਫੇਸ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਦਰਮਿਆਨਾ ਜਿਹਾ ਬਾਈ। ਮੁੱਲ ਇਹਦਾ ਹੀ ਫੋਨ ਤੇ ਹੋ ਜਾਊ
ਮੁੱਲ ਇਹਦਾ ਵੀ ਫੋਨ ਤੇ ਕਰਾਂਗੇ ਬਾਈ।
ਜੈ ਜੀ ਹੋ।
ਜਮਾਂ ਜਾਇਜ਼ ਬਾਈ, ਆਪਾਂ ਮੁੱਲ ਲੈਣ ਦੇ ਨਾਲ ਹੀ ਕਰਾਂਗੇ।
ਠੀਕ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਮੁੱਲ ਹੋਊਗਾ ਫੋਨ।
ਹਾਂ,
ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।
ਜਮਾਂ ਠੰਡੀ ਸੀਲ ਆ।
ਹੂੰ
ਜਮਾਂ ਦੋ ਡੰਗ ਆਪਣੇ ਘਰੇ ਚੋ ਕੇ ਲਿਜਾ ਸਕਦਾ ਕੋਈ ਵੀ।
ਠੀਕ ਆ ਬਾਈ।